ਨਾ ਵਿਚਾਰੇ ਨੂੰ ਜਾਣ ਦਿਓ ਇਹਨੂੰ।
ਅੱਛਾ, ਜਾ ਰਹੇ, ਚੱਲ ਜਾਇਓ, ਫਿਰ ਵਾਪਸੀ ਆ ਜਾਓ। ਮੈਂ ਰੋਟੀ ਖਾਣ ਜਾਣਾ।
ਖੜੋ ਜੀ, ਖੜੋ, ਖੜੋ, ਖੜੋ।
ਬਸ ਇੱਕ ਲੱਗ ਗਿਆ ਹੁਣ ਸਾਨੂੰ।
ਦੂਜਾ ਵੀ ਲਾ ਦਿਓ। ਹਾਂ, ਹਾਂ।
ਨਾਲ ਖੜ, ਨਾਲ ਖੜ, ਅੱਗੇ ਨਾਲ ਖੜ।
ਨਾਲ ਆ ਜਾਓ ਜਸਵਿੰਦਰ, ਨਾਲ ਆ ਜਾਓ ਸਾਰੇ, ਘੇਰਾ ਵੱਡਾ ਕਰਕੇ।
ਪਿੱਛੇ ਹੋਏ ਮਾੜਾ ਜਿਹਾ, ਅੱਗੇ ਆਉਣ ਲੱਗਿਆ ਮੈਂ, ਆ ਗਿਆ ਇਹ।
ਜੀ, ਟਰੈਫਿਕ ਪੁਲਿਸ ਸਮਾਣਾ ਤੇ ਲਾਇਨਜ਼ ਕਲੱਬ ਜਿਹੜਾ ਗੋਲਡ ਹੈਗਾ, ਇਹਨਾਂ ਦੇ ਉਪਰਾਲੇ ਸਦਕਾ ਅੱਜ ਜਿਹੜਾ ਮਹੀਨਾ ਚੱਲ ਰਿਹਾ ਸੜਕ ਸੁਰੱਖਿਆ ਮਾਹ, ਉਹਦੇ ਤਹਿਤ ਅਸੀਂ ਰਿਫਲੈਕਟਰ ਲਾਏ ਨੇ ਜੀ, ਤਾਂ ਕਿਉਂਕਿ ਧੁੰਦ ਦਾ ਟਾਈਮ ਹੈਗਾ, ਕਈ ਵਾਰੀ ਪਤਾ ਨਹੀਂ ਲੱਗਦਾ ਵੀ ਅੱਗੇ ਕਿਹੜਾ ਵਹੀਕਲ ਜਾ ਰਿਹਾ, ਤੇ ਅਜਿਹੇ ਉਪਰਾਲਿਆਂ ਨਾਲ ਜਿਹੜਾ ਹੈਗਾ ਉਹ ਲੋਕਾਂ ਦੀਆਂ ਜਿਹੜੀਆਂ ਕੀਮਤੀ ਜਾਨਾਂ ਬਚਣਗੀਆਂ ਜੀ। ਬਹੁਤ ਵੱਡਾ ਉਪਰਾਲਾ ਹੈਗਾ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਹੈਗਾ ਟਰੈਫਿਕ ਪੁਲਿਸ ਸਮਾਣਾ ਦਾ ਤੇ ਜਿਹੜੇ ਲਾਇਨਜ਼ ਕਲੱਬ ਗੋਲਡ ਵਾਲੇ, ਜਿਹੜਾ ਹੈਗਾ ਇਹਨਾਂ ਦਾ ਧੰਨਵਾਦ ਕਰਦਾ। ਨਾਲ ਮੈਂ ਬੇਨਤੀ ਵੀ ਕਰਦਾ ਸਮਾਣਾ ਸ਼ਹਿਰ ਵਾਸੀਆਂ ਦੇ ਵੀ, ਹੁਣ ਵੀ ਮੈਂ ਆਇਆ ਤਾਂ ਲੋਕ ਜਿਹੜੇ ਹੈਗੇ ਨੇ ਰਸਤੇ 'ਚ ਹੀ ਗੱਡੀਆਂ ਲਾ ਕੇ ਚਲੇ ਜਾਂਦੇ। ਦੇਖੋ, ਫਿਰ ਤੁਸੀਂ ਸਮਾਣਾ ਵਾਸੀ ਉਲਾਂਭਾ ਦੇਣਗੇ ਵੀ ਸਾਡੇ ਚਲਾਨ ਹੋ ਰਹੇ ਨੇ, ਤੇ ਆਪਣੇ ਆਪ ਹੀ ਸਮਝਣ ਵੀ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਜਾਂਦਾ। ਸਮਾਣਾ ਦਾ ਬਣਤਰ ਇਸ ਤਰ੍ਹਾਂ ਦੀ ਹੈਗੀ ਆ ਵੀ ਸੜਕਾਂ ਗਲੀਆਂ ਥੋੜ੍ਹੀਆਂ ਭੀੜੀਆਂ ਨੇ, ਤੇ ਪ੍ਰਸ਼ਾਸਨ ਦਾ, ਟ੍ਰੈਫਿਕ ਪੁਲਿਸ ਦਾ ਸਾਥ ਦਿਓ। ਅਸੀਂ ਸਾਰੇ ਰਲ ਕੇ ਹੀ ਇਸ ਸਮੱਸਿਆ ਤੇ ਜਿਹੜਾ ਸਮੱਸਿਆ ਦਾ ਹੱਲ ਕੱਢ ਸਕਦੇ ਹਾਂ। ਮੇਰੀ ਅਪੀਲ ਹੈ, ਬਾਅਦ 'ਚ ਕੋਈ ਉਲਾਂਭਾ ਇਹ ਨਾ ਦੇਵੇ ਵੀ ਸਾਡਾ ਚਲਾਨ, ਕਿਉਂਕਿ ਮੈਂ ਵੀ ਹੁਣ ਗੱਡੀ ਚਲਾਨ ਬੁੱਕ ਰੱਖੀ ਵੀ ਹੈਗੀ ਆ, ਤੇ ਹੁਣ ਜੇ ਕੋਈ ਨਹੀਂ ਸਮਝੇਗਾ ਤਾਂ ਫਿਰ ਉਹਦੇ ਜਿਹੜੇ ਨਿਯਮਾਂ ਅਨੁਸਾਰ ਚਲਾਨ ਕੱਟੇ ਜਾਣਗੇ।
ਐਸਡੀਐਮ ਜਿਹੜਾ ਸਾਹਿਬ ਜੀ, ਜਿਹੜਾ ਆਪਣਾ ਹਸਪੀਟਲ ਕੰਨੀ ਜਿਹੜੀ ਹੈ ਬਹੁਤ ਜ਼ਿਆਦਾ ਰਸ਼ ਹੁੰਦਾ ਹੈ, ਵਿੱਚ ਐਂਬੂਲੈਂਸ ਹੋ ਰਹੀ ਹੁੰਦੀ ਹੈ, ਉਹਨਾਂ ਨੂੰ ਵੀ ਦਿੱਕਤ।
ਲਾਇਨਜ਼ ਕਲੱਬ ਗੋਲਡ ਵੱਲੋਂ ਲਾਇਆ ਗਿਆ ਹੈ।
ਹਾਂਜੀ, ਹਾਂਜੀ, ਇਹ ਮਾਣਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਮੁਤਾਬਕ ਤੇ ਮਾਣਯੋਗ ਐਸਡੀਐਮ ਸਾਹਿਬ ਸਮਾਣਾ ਪਹੁੰਚੇ ਨੇ ਜੀ, ਤੇ ਮੈਂ ਬਹੁਤ ਧੰਨਵਾਦੀ ਹਾਂ ਜੀ ਆਪਣਾ ਲਾਇਨਜ਼ ਕਲੱਬ ਗੋਲਡ ਦਾ ਜੀ, ਜਿਨ੍ਹਾਂ ਦੇ ਉਪਰਾਲੇ ਸਦਕਾ ਜੀ, ਤੇ ਤੁਹਾਡੀ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਤੁਸੀਂ ਪਹੁੰਚੇ ਹੋ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ ਜੀ ਧੁੰਦ ਸੰਬੰਧੀ, ਐਕਸੀਡੈਂਟਾਂ ਤੋਂ ਬਚਿਆ ਜਾਵੇ, ਤਾਂ ਹੀ ਤੇ ਟੇਪਾਂ ਲਾਉਣ ਵੱਧ ਤੋਂ ਵੱਧ। ਸਾਡੇ ਤੋਂ ਇੱਥੋਂ ਹਾਸਲ ਵੀ ਕਰ ਸਕਦੇ ਨੇ, ਦਫ਼ਤਰ ਵੀ ਪਈਆਂ ਨੇ, ਇਹਨਾਂ ਨੇ ਜਮ੍ਹਾਂ ਕਰਵਾਤੀਆਂ ਇੱਥੇ ਜੀ ਕੁਝ, ਤੇ ਅਸੀਂ ਵੀ ਲਾ ਰਹੇ ਹਾਂ ਜੀ ਵੱਧ ਤੋਂ ਵੱਧ। ਤੇ ਇੱਕ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਹੈ ਜੀ ਵੀ ਜਿਵੇਂ ਜਾਮ ਲੱਗਦਾ ਬਹੁਤ ਜ਼ਿਆਦਾ, ਤਾਂ ਆਪਣੀ ਗੱਡੀਆਂ ਤਰੀਕੇ ਨਾਲ ਲਾਉਣ ਜੀ, ਤਾਂ ਕਿ ਚਲਾਨਾਂ ਤੋਂ ਵੀ ਉਹਨਾਂ ਤੋਂ ਬਚਿਆ ਜਾ ਸਕੇ, ਨਹੀਂ ਫਿਰ ਚਲਾਨ ਤਾਂ ਹੁੰਦੇ ਹੀ ਨੇ ਸਰ, ਤੁਹਾਨੂੰ ਪਤਾ ਹੀ ਹੈ।
ਮੀਡੀਆ ਦਾ ਬਹੁਤ ਸਾਰਥਕ ਰੋਲ ਰਹੇਗਾ ਜੀ। ਮੇਰੀ ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਜਿਹੜੇ ਲੋਕਾਂ ਨੂੰ ਜਾਗਰੂਕ ਕਰੋ।
ਧੰਨਵਾਦ।
ਸਮਾਣਾ ਗੋਲਡ ਵੱਲੋਂ ਹਰ ਸਾਲ ਦੀ ਤਰ੍ਹਾਂ ਲਗਭਗ 1000 ਰਿਫਲੈਕਟਰ ਜਿਹੜਾ ਟ੍ਰੈਫਿਕ ਜਿਹੜਾ ਮਾਹ ਚੱਲ ਰਿਹਾ ਹੈ, ਮਤਲਬ ਮੈਂ ਤਾਂ ਈਵਨ ਲੋਕਾਂ ਨੂੰ ਕਹੂੰਗਾ ਕਿ ਟ੍ਰੈਫਿਕ ਸਪਤਾਹ ਜਾਂ ਪੰਦਰਵਾੜਾ ਜਾਂ ਮਾਹ ਨਹੀਂ ਚੱਲਣਾ ਚਾਹੀਦਾ, ਇਹ ਸਾਰਾ ਸਾਲ ਚੱਲਣਾ ਚਾਹੀਦਾ ਹੈ, ਕਿਉਂਕਿ ਸਾਡੀ ਛੋਟੀ ਛੋਟੀ ਕੋਸ਼ਿਸ਼ਾਂ ਨਾਲ ਬੜੀ ਕੀਮਤੀ ਜਾਨਾਂ ਬਚ ਸਕਦੀਆਂ ਨੇ। ਅੰਕੜਿਆਂ ਅਨੁਸਾਰ ਮਤਲਬ ਭਾਰਤ 'ਚ 400 ਮੌਤ ਜਿਹੜੀ ਐਕਸੀਡੈਂਟ ਨਾਲ ਰੋਜ਼ ਹੋ ਰਹੀ ਹੈ ਡੇਲੀ। ਤਾਂ ਜੇ ਅਸੀਂ ਛੋਟੇ ਛੋਟੇ ਉਪਰਾਲੇ ਕਰਾਂਗੇ ਤਾਂ ਇਹ ਐਕਸੀਡੈਂਟ ਅਸੀਂ ਬਚਾ ਸਕਦੇ ਹਾਂ। ਮਤਲਬ ਲੋਕਾਂ ਨੂੰ ਚਾਹੀਦਾ ਕਿ ਕਿਤੇ ਵੀ ਮੰਨ ਲਓ ਕੋਈ ਲੱਗਦਾ ਕਿ ਜਿੱਥੇ ਐਕਸੀਡੈਂਟ ਜ਼ਿਆਦਾ ਹੁੰਦੇ ਨੇ, ਚਾਹੇ ਉੱਥੇ ਰਿਫਲੈਕਟਰ ਲਗਾਉਣ ਜਾਂ ਰੇਡੀਅਮ ਟੇਪ ਲਗਾ ਦੇਣ, ਚਾਹੇ ਉਹ ਲਗਾਉਂਦੇ ਰਹਿਣਾ ਚਾਹੀਦਾ ਹੈ।